ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪਿੰਡ ਆਏ ਉਗੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਟੌਪ ਟੌਪ ਦੀਆਂ ਗਾਈਆਂ। ਠੀਕ ਹੈ ਜੀ। ਹਾਂਜੀ ਬਾਈ ਜੀ, ਜਰਸੀਆਂ ਵੀ ਖੜੀਆਂ ਬਾਈ ਕੋਲ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਆਪਣਾ ਨਾਮ ਸੁਖਮਿੰਦਰ ਸਿੰਘ ਜੀ।
ਪਿੰਡ?
ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਨੰਬਰ ਦੱਸੋ ਭਰਾ ਆਪਣਾ।
ਨੰਬਰ ਪਚਾਨਵੇਂ ਪੰਜ ਸੌ ਅਠੱਤਰ ਨੜਿਨਵੇਂ ਦੋ ਸੌ ਸਤੱਤਰ ਜੀ।
ਦੁਬਾਰੇ ਫੇਰ ਦੱਸ ਦਿਓ ਜੀ।
ਪਚਾਨਵੇਂ ਪੰਜ ਸੌ ਅਠੱਤਰ ਨੜਿਨਵੇਂ ਦੋ ਸੌ ਸਤੱਤਰ।
ਠੀਕ ਹੈ ਜੀ। ਬਾਈ ਜੀ, ਆਹ ਪਹਿਲੀ ਗਾਂ ਦੀ ਡਿਟੇਲ ਦੱਸੋ ਜੀ।
ਪਹਿਲੀ ਗਾਂ ਦੇ ਥੱਲੇ ਬਾਈ ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਤੇ ਇਹਨੂੰ ਡੇਢ ਕੁ ਮਹੀਨਾ ਹੋਇਆ ਜੀ ਸੂਈ ਨੂੰ।
ਠੀਕ ਹੈ ਜੀ।
ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਹੈਗੇ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਤੋਰ ਕੇ ਦਿਖਾਉਂਗਾ ਬਾਈ। ਠੀਕ ਹੈ ਜੀ। ਥਣ ਤੁਹਾਨੂੰ ਬਹੁਤ ਟੌਪ ਦਾ ਲੱਗਾ ਵਾ।
ਬਾਕੀ ਬਾਈ ਬਾਈ ਲੀਟਰ ਰੱਖੇਗਾ ਤਾਂ ਬਾਈ ਤੋਂ ਤੇਈ ਹੋ ਸਕਦਾ ਹੈਗਾ, ਇੱਕੀ ਲੀਟਰ ਨਹੀਂ ਹੋਣਾ ਦੁੱਧ।
ਠੀਕ ਹੈ ਜੀ, ਠੀਕ ਹੈ ਬਾਈ, ਤਸੱਲੀ ਹੈ ਜੀ ਕਹਿੰਦੇ ਬਾਈ ਕਹਿੰਦਾ ਪੂਰੀ।
ਹਾਂ, ਤੇ ਬਾਕੀ ਚਾਰ ਡੰਗ ਚੋ ਕੇ ਲਿਜਾ ਸਕਦਾ ਹੈਗਾ।
ਠੀਕ ਹੈ ਜੀ। ਬਾਈ ਚਾਰ ਮਗਰ ਵੀਰ ਕੀ ਇਹਦੇ?
ਨਹੀਂ ਵੀਰੇ, ਮਗਰ ਹੈ ਨਹੀਂ ਗਾ, ਉਹ ਮਰ ਗਿਆ, ਬੱਚਾ ਮਰ ਗਿਆ, ਬੱਚਾ ਸੀਗਾ।
ਬੱਚਾ ਹੈ ਨਹੀਂ? ਬੱਚਾ ਸੀ ਬਾਈ ਕਹਿੰਦੇ ਮਰ ਗਿਆ ਜੀ। ਠੀਕ ਹੈ ਜੀ। ਇਹਦਾ ਰੇਟ ਰੂਟ ਕੀ ਹੈ ਭਰਾ?
ਇਹਦਾ ਰੇਟ ਵੀ ਪੈਂਹਠ ਹਜ਼ਾਰ ਰੁਪਇਆ।
ਠੀਕ ਹੈ ਜੀ। ਬਾਈ ਪੈਂਹਠ ਹਜ਼ਾਰ। ਕੱਦ ਕੁੱਦ ਸੋਹਣਾ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਬਾਈ ਜੀ ਨੇ ਮੰਗਿਆ ਪੈਂਹਠ ਹਜ਼ਾਰ, ਮਾਨ ਤਾਨ ਕਰ ਦੇਣਗੇ। ਹਾਂਜੀ ਬਾਈ, ਦੂਜੇ ਨੰਬਰ ਵਾਲੀ ਦੱਸੋ ਜੀ।
ਇਹਦੇ ਥੱਲੇ ਹੈਗਾ ਵੀ ਬਾਰਾਂ ਲੀਟਰ ਦੁੱਧ।
ਠੀਕ ਹੈ ਜੀ। ਠੀਕ ਹੈ ਜੀ। ਗਾਹਾਂ ਦੱਸੋ ਡਿਟੇਲ ਇਹਦੀ।
ਤੇ ਸੀਲ ਠੰਡੀ ਆ ਪੂਰੀ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ ਗਾ ਚਾਲੀ ਹਜ਼ਾਰ ਰੁਪਇਆ ਜੀ।
ਚਾਲੀ ਹਜ਼ਾਰ। ਤੇ ਕਿੰਨਾ ਕੁ ਟਾਈਮ ਹੈ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਹੋ ਗਿਆ ਹੋਊਗਾ ਇਹਦੇ ਵੀਹ ਪੱਚੀ ਦਿਨ ਹੋ ਗਏ ਇਹ ਟੀਕਾ ਭਰਾਈ ਨੂੰ, ਸੂਈ ਦਾ ਹੋ ਗਿਆ ਹੋਊਗਾ ਤਿੰਨ ਮਹੀਨੇ।
ਠੀਕ ਹੈ ਜੀ। ਇਹ ਗੱਭਣ ਗੱਭਣ ਚੈੱਕ ਚ ਨਹੀਂ ਆਉਂਦੀ ਜੀ।
ਹਾਂ, ਚੈੱਕ ਚ ਨਹੀਂ ਆਉਂਦੀ ਹਜੇ।
ਠੀਕ ਹੈ ਬਾਈ ਜੀ, ਚਾਲੀ ਹਜ਼ਾਰ ਰੁਪਇਆ ਰੇਟ। ਠੀਕ ਹੈ ਜੀ। ਦੁੱਧ ਬਾਈ ਜੀ ਆਪਾਂ ਨੂੰ ਦੱਸ ਹੀ ਦਿੱਤਾ। ਠੀਕ ਹੈ, ਟੀਕਾ ਭਰਾਇਆ ਵਾਲੇ ਚੈੱਕ ਚ ਨਹੀਂ ਆਉਂਦੀ। ਠੀਕ ਹੈ ਜੀ। ਹਾਂਜੀ ਬਾਈ ਜੀ।
ਇਹ ਆਪਣੀ ਤਾਜੀ ਸੂਈ ਹੈ ਜੀ।
ਠੀਕ ਹੈ ਜੀ।
ਇਹ ਕੱਲ ਹੀ ਸੂਈ ਹੈ ਹਜੇ।
ਠੀਕ ਹੈ ਜੀ। ਲੇਵਲ ਦੇਖ ਸਕਦੇ ਭਰਾ।
ਹਾਂ, ਤੇ ਬਾਕੀ ਆਪਣੇ ਕੋਲ ਜੇ ਜੂਦ ਦੀਆਂ ਫੋਟੋਆਂ ਵੀ ਹੈਗੀਆਂ ਸਾਰੀਆਂ, ਕਦੋਂ ਸੂਈ ਹੈਗੀ।
ਠੀਕ ਹੈ ਜੀ।
ਉਹ ਇਹਦਾ ਬੱਚਾ ਹੈਗਾ।
ਠੀਕ ਹੈ ਜੀ। ਭਰਾ ਬੱਚਾ ਦਿਖਾ ਦਈਏ ਜੀ ਇੱਕ ਮਿੰਟ। ਬਾਈ ਜੀ ਦੇਖ ਸਕਦੇ ਹੋ, ਬੱਚਾ ਜੀ ਇਹਦੇ ਮਗਰ।
ਹਾਂ, ਇਹਦੇ ਮਗਰ ਬੱਚਾ ਹੈ।
ਠੀਕ ਹੈ ਜੀ। ਹਾਂਜੀ ਦੱਸੋ ਜੀ।
ਤੇ ਬੋਲਾ ਹੈਗਾ ਜੀ ਇਹਦੇ ਮਗਰ ਹੈਗਾ ਗਿਆਰਾਂ ਕੁ ਲੀਟਰ ਬੋਲਾ ਹਾਂਜੀ,
ਠੀਕ ਹੈ ਜੀ। ਗਿਆਰਾਂ ਕੁ ਲੀਟਰ ਬਾਈ ਜੀ ਕਹਿੰਦਾ ਬੋਲਾ। ਠੀਕ ਹੈ ਜੀ।
ਹਾਂ, ਪੰਦਰਾਂ ਸੋਲਾਂ ਲੀਟਰ ਦੇ ਦੂਗੀ ਜੀ ਦੁੱਧ ਇਹ।
ਪੰਦਰਾਂ ਸੋਲਾਂ ਲੀਟਰ ਬਾਈ ਜੀ ਕਹਿੰਦਾ ਦੇ ਦੂਗੀ। ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਕੱਦ ਕੁੱਦ ਹੈਗਾ ਸੁੱਖ ਨਾਲ। ਤੇ ਹਾਂਜੀ ਬਾਈ, ਕੀ ਰੇਟ ਰੂਟ ਆ ਵੀਰੇ ਇਹਦਾ?
ਇਹਦਾ ਰੇਟ ਵੀ ਜੀ ਚਾਰ, ਇਹਦਾ ਰੇਟ ਚਾਲੀ ਹਜ਼ਾਰ ਰੁਪਏ।
ਇਹਦਾ ਚਾਲੀ ਹਜ਼ਾਰ।
ਹਾਂਜੀ,
ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਰੇਟ ਚਾਲੀ ਹਜ਼ਾਰ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਜਰਸੀ।
ਆ ਆ ਗਈ ਬਈ ਜਰਸੀ।
ਹਾਂਜੀ।
ਇਹ ਥੱਲੇ ਹੈਗਾ ਗਾ ਬਾਰਾਂ ਲੀਟਰ ਦੁੱਧ ਹੈਗਾ।
ਠੀਕ ਹੈ ਜੀ।
ਤੇ ਪੂਰੀ ਸੀਲ ਠੰਡੀ ਹੈਗੀ।
ਠੀਕ ਹੈ ਜੀ।
ਤੇ ਡੇਢ ਮਹੀਨੇ ਦੀ ਇਹ ਗੱਭਣ ਹੈਗੀ, ਆ ਜੂਗੀ ਚੱਕ ਚ ਵੀ ਇਹ।
ਠੀਕ ਹੈ ਜੀ।
ਹਾਂ
ਬਾਈ ਦੇਖ ਸਕਦੇ ਹੋ, ਬਾਈ ਜੀ ਕਹਿੰਦਾ ਡੇਢ ਕੁ ਮਹੀਨੇ ਦੀ ਗੱਭਣ ਆ, ਵੈਸੇ ਚੈੱਕ ਚ ਆ ਜੂਗੀ।
ਬਾਕੀ ਦੁੱਧ ਬਾਈ ਜੀ ਨੇ ਦੱਸ ਦਿੱਤਾ।
ਬਾਰਾਂ ਲੀਟਰ ਦੁੱਧ ਦਾ ਤੁਰਮਾ, ਇੱਕ ਦੁੱਧ ਦੀ ਗਾਰੰਟੀ ਹੋਊਗੀ, ਐ ਨਹੀਂ ਵੀ ਤੁਹਾਨੂੰ ਇੱਥੇ ਗੇੜਾ ਲੱਗੂਗਾ ਵੀ ਦੁੱਧ ਕੱਢਿਆ ਨਹੀਂਗਾ। ਬਾਰਾਂ ਦਾ ਤੇਰਾਂ ਹੋ ਸਕਦਾ ਹੈਗਾ, ਗਿਆਰਾਂ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਕਹਿੰਦਾ ਪੂਰੀ ਤਸੱਲੀ ਕਰਕੇ ਲੈ ਕੇ ਜਾਓ ਜੀ ਘਰੋਂ, ਠੀਕ ਹੈ ਜੀ, ਕੋਈ ਟੈਨਸ਼ਨ ਨਹੀਂ ਵੀ ਵੱਧ ਹੀ ਹੋਊ ਘੱਟ ਹੋਊਗਾ। ਰੇਟ ਭਰਾ ਦਾ ਕੀ ਹੈ ਜੀ?
ਇਹਦਾ ਰੇਟ ਜੀ ਪੰਤਾਲੀ ਹਜ਼ਾਰ ਰੁਪਏ ਜੀ।
ਪੰਤਾਲੀ ਹਜ਼ਾਰ ਰੁਪਏ ਬਾਈ। ਹਾਂਜੀ,
ਹਾਂ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗੇ ਤੇ ਗੱਲ ਕਰ ਲਿਓ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਆ ਦੂਜੇ ਨੰਬਰ ਵਾਲੀ ਦੱਸੋ ਜੀ।
ਇਹਦੇ ਥੱਲੇ ਹੈਗਾ ਜੀ ਅੱਠ ਲੀਟਰ ਦੁੱਧ।
ਠੀਕ ਹੈ ਜੀ। ਇਹਦਾ ਰੇਟ ਰੂਟ ਭਰਾ?
ਇਹਦਾ ਰੇਟ ਹੈਗਾ ਜੀ ਤੀਹ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਤੇ ਗੱਬੜ ਗੁੱਬੜ ਹੈਗੀ ਵੀਰੇ ਇਹ?
ਨਹੀਂ ਬਈ, ਇਹ ਖਾਲੀ ਹੈ।
ਠੀਕ ਹੈ ਜੀ। ਬਾਈ ਜੀ ਫੇਸ ਕੁਆਲਿਟੀ ਬਹੁਤ ਵਧੀਆ ਗਾਂ ਦੀ, ਠੀਕ ਹੈ ਜੀ। ਤੋਰਾ ਤੋਰਾ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ। ਮੋੜ ਲਾ ਭਰਾ, ਮੋੜ ਲਾ। ਠੀਕ ਹੈ ਜੀ। ਤੇ ਇਹ ਖਾਲੀ ਦੱਸ ਰਿਹਾ ਬਾਈ, ਠੀਕ ਹੈ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਰੇਟ ਵੀ ਬਾਈ ਨੇ ਤੁਹਾਨੂੰ ਦੱਸ ਦਿੱਤਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਹਾਂਜੀ ਬਾਈ ਜੀ, ਤਿੰਨ ਨੰਬਰ ਵਾਲੀ ਦੱਸੋ। ਹਾਂਜੀ ਦੱਸੋ ਜੀ।
ਇਹਦੇ ਥੱਲੇ ਵੀ ਬਾਰਾਂ ਲੀਟਰ ਦੁੱਧ ਹੈ ਜੀ ਇਹਦੇ ਥੱਲੇ, ਤੇ ਨਾਲ ਇਹਦੇ ਮਗਰ ਬੱਚੀ ਹੈਗੀ, ਬੱਚੀ ਬਹੁਤ ਸੋਹਣੀ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਕੁ ਟਾਈਮ ਹੋਇਆ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਤਿੰਨ ਮਹੀਨੇ ਹੋ ਗਏ ਹੋਣੇ ਜੀ।
ਠੀਕ ਹੈ ਜੀ,
ਆਹ ਇਹਦੀ ਬੱਚੀ ਹੈ ਜੀ, ਆਹ ਦਿਖਾ ਦਿਓ ਬੱਚੀ, ਆਹ ਸੀਗੀ ਬੱਚੀ ਜੀ।
ਠੀਕ ਹੈ ਜੀ। ਕਿਹੜੀ ਵੀਰੇ? ਮਗਰ ਵੀਰੇ ਆ ਬੱਸੀ ਹੈ। ਠੀਕ ਹੈ ਜੀ, ਠੀਕ ਹੈ ਜੀ,
ਹੂੰ ਤੇ ਬਾਕੀ ਦਾ ਛੱਬੀ ਤਰੀਕ ਦਾ ਟੀਕਾ ਭਰਾਇਆ ਹੋਇਆ ਹੈਗਾ, ਬਲੱਡ ਦੇ ਗਈ ਇਹ।
ਠੀਕ ਹੈ ਜੀ।
ਹਾਂ,
ਵੀ ਚੈੱਕ ਚ ਆਉਣ ਦੇ ਚਾਂਸ ਹੈਗੇ ਆ ਜੀ। ਕਿੰਨਾ ਟਾਈਮ ਹੋ ਗਿਆ ਵੀਰੇ ਟੀਕਾ ਭਰਾਏ ਨੂੰ ਇਹਦੇ ਨੂੰ?
ਹੋ ਗਏ ਬਸ ਮਹੀਨੇ ਤੋਂ ਥੋੜੇ ਦਿਨ ਹੀ ਘੱਟ ਹੈਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਆਹ ਦੱਸੋ ਜੀ ਸਿੰਗਾਂ ਵਾਲੀ ਜਿਹੜੀ।
ਇਹ ਬਈ ਸਾਢੇ ਸੱਤ ਮਹੀਨੇ ਦੀ ਗੱਭਣ ਹੈਗਾ ਤੇ ਪੰਜ ਲੀਟਰ ਦੁੱਧ ਆ ਹੁਣ ਕਿ ਇੱਕ ਡੰਗ ਕਰਤੀ ਤਾਂ ਕਰਕੇ, ਉਹ ਵੀ ਪਹਿਲਾਂ ਦੁੱਧ ਜ਼ਿਆਦਾ ਸੀਗਾ, ਹੁਣ ਛੱਡੀ ਜਾਂਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਇਹ?
ਇਹਦਾ ਰੇਟ ਬੱਤੀ ਹਜ਼ਾਰ ਰੁਪਏ ਜੀ।
ਸੱਤ ਮਹੀਨੇ ਦੀ ਗੱਭਣੀ, ਚੈੱਕ ਪਾਸ।
ਹਾਂ, ਸੱਤ ਮਹੀਨੇ ਦੀ ਗੱਭਣ। ਹਾਂ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਬਾਈ ਜੀ ਕੋਲ ਸੱਤ ਅੱਠ ਨਗ ਹੈਗੇ ਸੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.